ਆਓ ਗੁਰੂ ਪਿਆਰ ਵਾਲਿਓ, ਰੋਜ਼ਾਨਾ ਦੀ ਤਰ੍ਹਾਂ ਜੋ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਦੇ ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਗੁਰੂ ਪਾਤਸ਼ਾਹ ਜੀ ਸੁਮੱਤ ਬਖਸ਼ਣ। ਰਾਗ ਗਉੜੀ ਪੂਰਬੀ ਮਹਿਲਾ ਚੌਥਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਰਾਗ ਗਉੜੀ ਦੇ ਸਿਰਲੇਖ ਹੇਠ ਪਾਤਸ਼ਾਹ ਜੀ ਬਚਨ ਕਰਦੇ ਨੇ, ਕਾਮ ਕ੍ਰੋਧ ਨਗਰ ਬਹੁ ਭਰਿਆ। ਇਹ ਮਨੁੱਖ ਦਾ ਸਰੀਰ ਇੱਕ ਨਗਰ ਦੀ ਨਿਆਈ ਹੈ। ਇਸ ਸਰੀਰ ਨੂੰ ਚਾਹੇ ਪਿੰਡ ਕਹਿ ਲਓ, ਚਾਹੇ ਨਗਰ ਕਹਿ ਲਓ, ਚਾਹੇ ਸ਼ਹਿਰ ਕਹਿ ਲਓ, ਇਸ ਸਰੀਰ ਦੇ ਵਿੱਚ ਕਾਮ ਕ੍ਰੋਧ ਵਿਕਾਰ ਭਰੇ ਪਏ ਨੇ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਏ। ਸੰਗਤ ਵਿੱਚ ਬੈਠ ਕੇ ਗੁਰੂ ਦੇ ਸਿਫਤ ਸਲਾਹ ਕੀਤਿਆਂ ਇਹ ਜਿਹੜੇ ਵਿਕਾਰ ਨੇ ਖੰਡਲ ਹੋ ਜਾਂਦੇ ਨੇ, ਭਾਵ ਕਿ ਖਤਮ ਹੋ ਜਾਂਦੇ ਨੇ। ਪੂਰਬ ਲਿਖਤ ਲਿਖੇ ਗੁਰ ਪਾਇਆ। ਤੇ ਜਿਹੜਾ ਆਪਾਂ ਇਸ ਸਮੇਂ ਨੂੰ ਹੰਢਾ ਰਹੇ ਹਾਂ, ਸਾਡੇ ਕਿਸੇ ਚੰਗੇ ਕੀਤੇ ਕਰਮਾਂ ਦਾ ਬਲ ਹੈ, ਫਲ ਹੈ। ਆਪਾਂ ਚੰਗੇ ਕਰਮਾਂ ਦੇ ਕਰਕੇ ਸੰਗਤ ਦੇ ਵਿੱਚ ਬੈਠਣ ਦੇ ਪਾਤਰ ਬਣੇ ਆ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਏ। ਮੰਡਲ ਮੰਡਾ ਤੋਂ ਭਾਵ ਕਿ ਜੁੜਿਆ ਰਹਿਣਾ, ਨਾਲ ਲੱਗੇ ਰਹਿਣਾ। ਪੂਰੇ ਕਰਮ ਚੰਗੇ ਕਰਮਾਂ ਦਾ ਲੇਖਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ ਵੀ ਮੈਂ ਕੋਈ ਇਹੋ ਜਿਹੇ ਕਰਮ ਕੀਤੇ ਸਨ, ਮੈਨੂੰ ਸੁਪੱਦ ਮਿਲਿਆ ਸੰਗਤ ਦੇ ਵਿੱਚ ਬੈਠਣ ਦਾ। ਤੇ ਮਿਲ ਮੰਡਲ ਮੰਡਾ ਹੈ ਲਿਵ ਲਾ ਕੇ ਮੈਨੂੰ ਪ੍ਰਮਾਤਮਾ ਦੇ ਨਾਲ ਜੁੜਨ ਦਾ ਮੌਕਾ ਮਿਲ ਰਿਹਾ ਹੈ। ਕਰ ਸਾਧੂ ਅੰਜਲੀ, ਅੰਜਲੀ ਤੋਂ ਭਾਵ ਹੈ ਹੱਥ ਨੂੰ ਜੋੜ ਕੇ ਇੱਕ ਬੁੱਕ ਬਣਾਣੀ, ਜਿਹਨੂੰ ਆਪਾਂ ਬੁੱਕ ਕਹਿ ਲਓ, ਅੰਜਲੀ ਕਹਿ ਲਓ। ਗੁਰੂ ਅੱਗੇ ਇੱਕ ਅਰਜ਼ੋਈ ਕਰਨੀ, ਬੇਨਤੀ ਕਰਨੀ। ਕਰ ਸਾਧੂ ਅੰਜਲੀ ਪੁੰਨ ਵੱਡਾ ਏ। ਤੇ ਉਸ ਦਰ ਤੇ ਸੇਵਾ ਕਰਕੇ, ਅੰਜਲੀ ਕਰਕੇ, ਅੰਜਲੀ ਕਰਨੀ ਸਭ ਤੋਂ ਵੱਡਾ ਪੁੰਨ ਹੈ। ਆਪਾਂ ਪ੍ਰਮਾਤਮਾ ਅੱਗੇ ਆ ਕੇ ਹੱਥ ਜੋੜਨੇ ਆ, ਦੋਵੇਂ ਹੱਥਾਂ ਨੂੰ ਜੋੜਨਾ, ਉਸ ਦੇ ਅੱਗੇ ਬੇਨਤੀ ਕਰਨੀ, ਇੱਕ ਨਿਮਾਣਾ ਹੋਣਾ, ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਕਰ ਡੰਡੋਤ ਪੁੰਨ ਵੱਡਾ ਏ। ਡੰਡੋਤ ਕੀ ਹੈ? ਗੁਰੂ ਨੂੰ ਬੰਦਨਾ ਕਰਨੀ, ਆ ਕੇ ਨਤਮਸਤਕ ਹੋ ਜਾਣਾ। ਜਿੱਦਾਂ ਆਪਾਂ ਆ ਕੇ ਪਹਿਲਾਂ ਹੱਥ ਜੋੜਦੇ ਆ, ਫਿਰ ਆ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਆ। ਭਾਵ ਕਿ ਅਸੀਂ ਡੰਡੋਤ ਬੰਦਨਾ ਅਨੇਕ ਵਾਰ।
ਅਸੀਂ ਡੰਡੋਤ ਬੰਦਨ ਕਰਨੇ ਆ, ਮੱਥਾ ਟੇਕਣੇ ਆ ਕਿ ਪਰਮਾਤਮਾ ਮੈਂ ਤੇਰੇ ਚਰਨਾਂ ਵਿੱਚ ਢਹਿ ਪਿਆ ਵਾਂ, ਤੇਰਾ ਮੈਨੂੰ ਆਸਰਾ ਹੈ, ਮੈਂ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਹਾਂ, ਮੇਰੇ ਤੇ ਮਿਹਰ ਕਰ। ਪਰਮਾਤਮਾ ਆਪ ਸਹਾਈ ਹੁੰਦਾ ਹੈ। ਰਹਾਉ। ਸਾਕਤ ਹਰ ਸਾਧ ਨਾ ਜਾਣਿਆ। ਮੈਂ ਪਹਿਲਾਂ ਵੀ ਵਿਚਾਰਾਂ ਵਿੱਚ ਦੱਸਿਆ ਕਿ ਸਾਕਤ ਕੀ ਹੈ। ਜਿਹੜਾ ਰੱਬ ਨਾਲ ਟੁੱਟਾ ਮਨੁੱਖ, ਜਿਹੜਾ ਗੁਰੂ ਘਰ ਨਾਲ ਟੁੱਟਾ ਮਨੁੱਖ, ਬਾਣੀ ਨਾਲ ਟੁੱਟੇ ਮਨੁੱਖ ਨੂੰ ਸਾਕਤ ਕਿਹਾ ਜਾਂਦਾ ਹੈ। ਸਾਕਤ ਰਸਾ ਨਾ ਜਾਣਿਆ, ਜਿਹੜਾ ਰੱਬ ਨਾਲ ਟੁੱਟਾ ਮਨੁੱਖ ਹੈ ਉਹ ਸੰਗਤ ਦੇ ਰਸ ਨੂੰ, ਬਾਣੀ ਦੇ ਰਸ ਨੂੰ ਨਹੀਂ ਜਾਣ ਸਕਦਾ। ਸਾਕਤ ਰਸਾ ਨਾ ਜਾਣਿਆ ਤਿਨ ਅੰਤਰ ਹਉਮੈ ਕੰਡਾ ਏ, ਉਸਦੇ ਅੰਦਰ ਵਿਕਾਰ ਭਰੇ ਰਹਿੰਦੇ ਨੇ, ਹਉਮੈ ਈਗੋ ਭਰੀ ਰਹਿੰਦੀ ਹੈ ਤੇ ਉਹ ਹਉਮੈ ਈਗੋ ਕਿਤੇ ਨਾ ਕਿਤੇ ਸਾਕਤ ਮਨੁੱਖ ਨੂੰ ਤੰਗ ਕਰਦੀ ਹੈ। ਅੱਜ ਸਾਡੇ ਸਮਾਜ ਦੇ ਵਿੱਚ ਆਪਸੀ ਲੜਾਈਆਂ ਹੋ ਰਹੀਆਂ ਨੇ, ਗ੍ਰਹਿ ਕਲੇਸ਼ ਹੋ ਰਹੇ ਨੇ। ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਆਪਣੇ ਅੰਦਰ ਨਿਮਰਤਾ ਨਹੀਂ ਲਿਆਂਦੀ। ਹਉਮੈ ਕੰਡਾ ਏ, ਕੰਡੇ ਦੀ ਨਿਆਈ ਹੈ। ਕੰਡੇ ਦੀ ਨਿਆਈ ਕਿਵੇਂ? ਹਉਮੈ ਦੇ ਵਸ ਮਨੁੱਖ ਨਿਮਾਣਾ ਨਹੀਂ ਹੁੰਦਾ, ਉਹ ਆਪਣੀ ਈਗੋ ਦੇ ਵਿੱਚ ਇੰਨਾ ਕੁ ਗਰਕ ਹੋਇਆ ਰਹਿੰਦਾ ਹੈ ਕਿ ਘਰਾਂ ਦੇ ਵਿੱਚ ਆਪਸੀ ਤਣਾਅ ਬਣ ਜਾਂਦੇ ਨੇ। ਇਹ ਸਾਰੇ ਉਹਨਾਂ ਮਨੁੱਖਾਂ ਦੇ ਨਾਲ ਹੁੰਦਾ ਹੈ ਜਿਹੜੇ ਸਾਕਤ ਨੇ। ਸਾਕਤ ਰਸਾ ਨਾ ਜਾਣੈ ਤਿਨ ਅੰਤਰ ਹਉਮੈ ਕੰਡਾ ਏ। ਕੰਡਾ ਉਹਨਾਂ ਨੂੰ ਇਸ ਸੰਸਾਰਿਕ ਯਾਤਰਾ 'ਚ ਦੁਖੀ ਕਰਦਾ ਹੈ। ਜਿਉਂ-ਜਿਉਂ ਚਲੈ ਚੁਭੈ ਦੁਖ ਪਾਵੈ, ਜਿਉਂ-ਜਿਉਂ ਸੰਸਾਰ ਵਿੱਚ ਰਹਿੰਦੇ ਨੇ ਇਹ ਹਉਮੈ ਦਾ ਕੰਡਾ ਉਹਨਾਂ ਦੇ ਦੁੱਖ ਦਿੰਦਾ ਹੈ। ਜਿਉਂ-ਜਿਉਂ ਚਲੈ ਚੁਭੈ ਦੁਖ ਪਾਵੈ, ਜਮਕਾਲ ਸਹੈ ਸਿਰ ਡੰਡਾ ਏ। ਤੇ ਜਿਹੜਾ ਮੌਤ ਦਾ ਡਰ ਸਦਾ ਉਹਨਾਂ ਤੇ ਬਣਿਆ ਰਹਿੰਦਾ ਹੈ, ਭਾਵ ਕਿ ਦੁੱਖਾਂ ਦਾ ਸਹਾਇਆ ਉਹਨਾਂ ਤੇ ਬਣਿਆ ਰਹਿੰਦਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਤੇ ਜਿਹੜੇ ਹਰੀ ਦੇ ਜਨ ਨੇ, ਹਰੀ ਦੇ ਭਗਤ ਨੇ, ਰੱਬ ਨਾਲ ਜੁੜੇ ਨੇ, ਗੁਰੂ ਘਰ ਨਾਲ ਜੁੜੇ ਨੇ, ਸੇਵਾ ਨਾਲ ਜੁੜੇ ਨੇ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ। ਉਹ ਭਵ ਖੰਡਨ, ਉਹ ਪਰਮਾਤਮਾ ਸਾਡਾ ਜੰਮਣ ਮਰਨ ਦਾ ਗੇਟ ਮੁਕਾ ਦਿੰਦਾ ਹੈ, ਸਾਡੇ ਦੁੱਖਾਂ ਨੂੰ ਖਤਮ ਕਰ ਦਿੰਦਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ। ਅਵਿਨਾਸੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹੋ ਜਿਹੀ ਬਾਣੀ ਹੈ, ਜੇ ਆਪਾਂ ਇਹਨੂੰ ਸਹਿਜਤਾ ਦੇ ਨਾਲ ਪੜ੍ਹੀਏ ਨਾ, ਵਿਸ਼ਰਾਮ ਲਾ ਕੇ ਪੜ੍ਹੀਏ ਤੇ ਸਾਨੂੰ ਅਰਥ ਵੇਖਣ ਦੀ ਲੋੜ ਨਹੀਂ ਪੈਂਦੀ। ਅਵਿਨਾਸੀ, ਅਬਿਨਾਸੀ ਭਾਵ ਕਿ ਕਦੇ ਨਾ ਨਾਸ਼ ਹੋਣ ਵਾਲਾ ਪਰਮਾਤਮਾ। ਅਵਿਨਾਸੀ ਪੁਰਖ ਇਹੋ ਜਿਹਾ ਪੁਰਖ ਪਾਇਆ ਪਰਮੇਸ਼ਰ, ਬੋ ਸ਼ੋਭ ਖੰਡ ਬ੍ਰਹਮੰਡਾ। ਇਸ ਸੰਸਾਰ ਦੇ ਵਿੱਚ ਰਮਿਆ ਹੋਇਆ, ਇਸ ਸੰਸਾਰ ਦੇ ਅੰਦਰ ਵਿਰਾਜਮਾਨ ਹੈ, ਜਿਹਨੇ ਕਦੇ ਵੀ ਖਤਮ ਨਹੀਂ ਹੋਣਾ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਪਾਤਸ਼ਾਹ ਅਸੀਂ ਤੇਰੇ ਦਰ ਦੇ ਨਿਮਾਣੇ ਹਾਂ, ਤੇਰੇ ਦਰ ਦੇ ਕੂਕਰ ਹਾਂ, ਤੇਰੇ ਘਰ ਦੇ ਗੁਰੂ ਘਰ ਦੇ ਮਸਕੀਨ ਆ। ਮਸਕੀਨ ਤੋਂ ਭਾਵ ਹੈ ਕਿ ਅਜੀਜ਼, ਨਿਤਾਣਾ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਏ। ਤੂੰ ਸਭ ਤੋਂ ਵੱਡਾ ਹੈ, ਤੂੰ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ। ਮੇਰਾ ਵੀ ਇੱਕ ਅਜੀਜ਼ ਦਾਸ ਦੀ ਤੇਰੇ ਦੀ ਬੇਨਤੀ ਹੈ, ਜਨ ਨਾਨਕ ਨਾਮ ਆਧਾਰ ਟੇਕ ਹੈ। ਤੇਰੇ ਜਨ ਦਾ, ਤੇਰੇ ਭਗਤ ਦਾ ਤੇਰਾ ਹੀ ਆਧਾਰ ਹੈ, ਤੇਰਾ ਹੀ ਆਸਰਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ, ਤੇਰਾ ਨਾਮ ਹੀ ਸਾਡਾ ਆਧਾਰਾ ਹੈ। ਹਰ ਨਾਮੇ ਹੀ ਸੁਖ ਮੰਡਾ ਹੈ ਤੇ ਨਾਮ ਦੇ ਨਾਲ ਹੀ ਸੁੱਖਾਂ ਨੂੰ ਅਸੀਂ ਹਾਸਲ ਕਰ ਸਕਣੇ ਆ। ਸੋ ਆਓ ਗੁਰੂ ਪਿਆਰ ਵਾਲਿਓ, ਰੋਜ਼ਾਨਾ ਹਾਜ਼ਰੀਆਂ ਭਰੀਏ ਗੁਰੂ ਘਰ, ਸੰਗਤ ਵਿੱਚ ਬੈਠੀਏ ਅਤੇ ਨਾਮ ਸਿਮਰਨ ਨਾਲ ਜੁੜੀਏ, ਕਿਉਂਕਿ ਨਾਮ ਸਿਮਰਨ ਹੀ, ਹਰ ਨਾਮੇ ਹੀ ਸੁਖ ਮੰਡਾ ਏ, ਸੁੱਖਾਂ ਦੇ ਖਜ਼ਾਨੇ ਖਜ਼ਾਨਾ ਹੈ। ਸੁੱਖਾਂ ਦਾ ਖਜ਼ਾਨਾ ਜੇ ਅਸੀਂ ਹਾਸਲ ਕਰਨਾ ਹੈ, ਪਰਮਾਤਮਾ ਦੀ ਬਖਸ਼ਿਸ਼ ਹਾਸਲ ਕਰਨੀ ਹੈ, ਤੇ ਸਾਨੂੰ ਸੇਵਾ ਕਰਕੇ, ਨਾਮ ਸਿਮਰਨ ਕਰਕੇ ਇਸ ਮਨ ਨੂੰ ਗੁਰੂ ਦੇ ਨਾਲ ਜੋੜਨਾ ਪਵੇਗਾ। ਸੁਣੀਆਂ ਕੋ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।